ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਆਪਾਂ ਜਿਹੜਾ ਝੋਨਾ ਲਾਉਣ ਤੋਂ ਪਹਿਲਾਂ ਤਿਆਰੀ ਕਰ ਰਹੇ ਹਾਂ, ਦੇਖ ਸਕਦੇ ਹੋ ਆਪਣੇ ਖੇਤ ਦੇ ਵਿੱਚ ਜਿਹੜਾ ਕੰਪਿਊਟਰ ਕਰਾਇਆ ਚੱਲ ਰਿਹਾ, ਜਿਹੜਾ ਪਰਲਾ ਵਾਹਣ ਆ ਉਹਦੇ ਵਿੱਚ ਇਹਨੇ ਲਾਤਾ ਬਾਈ ਨੇ ਆਪਣੇ ਨੇ, ਤੇ ਹੁਣ ਉਰਲੇ ਪਾਸੇ ਜਿਹੜਾ ਉਰਲੇ ਪਾਸੇ ਕੰਪਿਊਟਰ ਕਰਾਇਆ ਚੱਲ ਰਿਹਾ ਬਾਈ ਜੀ, ਦੇਖ ਸਕਦੇ ਹੋ। ਉਰਲੇ ਪਾਸੇ ਸੋਨਾਲੀਕਾ 745 ਕੰਪਿਊਟਰ ਕਿਰਾਇਆ ਲਾ ਰਿਹਾ, ਦੇਖ ਸਕਦੇ ਹੋ ਜੀ। ਤੇ ਪਰਲੇ ਪਾਸੇ ਆਪਣਾ ਜਿਹੜਾ ਹੈਗਾ ਮਹਿੰਦਰਾ 495 ਕੰਪਿਊਟਰ ਕਿਰਾਇਆ ਲੱਗਣ ਤੋਂ ਬਾਅਦ ਉੱਥੇ ਹਲ ਮਾਰੇ ਜਾ ਰਹੇ ਆ, ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਉੱਥੇ ਸੁਹਾਗਾ ਮਾਰਾਂਗੇ, ਸੁਹਾਗਾ ਮਾਰ ਕੇ ਉਸ ਤੋਂ ਬਾਅਦ ਆਪਾਂ ਵੱਟਾਂ ਪਾਵਾਂਗੇ ਇੱਥੇ। ਵੱਟਾਂ ਪਾ ਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਖੇਤ ਦੇ ਵਿੱਚ ਪਾਣੀ ਲੈ ਕੇ ਆਵਾਂਗੇ। ਪਾਣੀ ਲਿਆਉਣ ਤੋਂ ਬਾਅਦ ਉੱਥੇ ਕੱਦੂ ਕੀਤਾ ਜਾਊਗਾ। ਕੱਦੂ ਕਰਨ ਤੋਂ ਬਾਅਦ ਉੱਥੇ ਝੋਨਾ ਲਗਾਇਆ ਜਾਊਗਾ ਬਾਈ ਜੀ, ਦੇਖ ਸਕਦੇ ਹੋ ਬਈ। ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਜਦੋਂ ਦੀ ਕੰਪਿਊਟਰ ਕਿਰਾਇਆਂ ਦੀ ਤਕਨੀਕ ਆਈ ਹੈ, ਅੱਜ ਦੂਜੀ ਵਾਰੀ ਜਿਹੜਾ ਹੈਗਾ ਕੰਪਿਊਟਰ ਕਿਰਾਇਆ ਲੱਗ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਇੱਥੇ ਬਾਗ ਹੁੰਦਾ ਸੀਗਾ ਜੋ ਕਿ 30 ਸਾਲਾਂ ਦਾ ਹੋ ਗਿਆ ਸੀਗਾ। ਖਰਾਬ ਹੋਣ ਕਰਕੇ ਆਪਾਂ ਉਹਨੂੰ ਪੱਟਤਾ ਸੀਗਾ। ਤੇ ਅੱਜ ਤੋਂ ਜਦੋਂ 30 ਸਾਲ ਪਹਿਲਾਂ ਆਪਾਂ ਇੱਥੇ ਬਾਗ ਲਾਇਆ ਸੀਗਾ ਤੇ ਉਸ ਟਾਈਮ ਜਿਹੜਾ ਹੈਗਾ ਕੰਪਿਊਟਰ ਕਿਰਾਇਆਂ ਦੀ ਜਿਹੜੀ ਹੈਗੀ ਆ ਤਕਨੀਕ ਆਈ ਨਹੀਂ ਸੀਗੀ, ਤੇ ਉਦੋਂ ਬਜ਼ੁਰਗਾਂ ਨੇ ਜਿਹੜਾ ਹੈਗਾ ਦੂਜਾ ਲਿਫਟ ਵਾਲਾ ਕਿਰਾਇਆ ਹੁੰਦਾ ਟਰੈਕਟਰ ਨਾਲ, ਉਸੇ ਨਾਲ ਹੀ ਵਾਹਣ ਨੂੰ ਪੱਧਰ ਕਰਕੇ ਤੇ ਉੱਥੇ ਬਾਗ ਲਾਇਆ ਸੀਗਾ।
ਤੇ ਜਦੋਂ ਬਾਗ ਪੱਟਿਆ ਗਿਆ 30 ਸਾਲਾਂ ਬਾਅਦ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੰਪਿਊਟਰ ਕਰਾਹਾ ਲਵਾਇਆ ਇਸ ਬੰਦੇ ਤੋਂ, ਤੇ ਫਿਰ ਆਪਾਂ ਪਾਣੀ ਲਾਇਆ ਇਸ ਵਾਹਣ ਦੇ ਵਿੱਚ। ਪਾਣੀ ਲਾਉਣ ਤੋਂ ਬਾਅਦ ਜਿਹੜਾ ਹੈਗਾ, ਜਿਹੜੇ ਟੋਇਆਂ ਵਾਲਾ ਥਾਂ ਸੀਗਾ, ਥੋੜ੍ਹਾ ਬਹੁਤਾ ਉੱਚਾ ਨੀਵਾਂ ਹੋ ਗਿਆ ਕਿਉਂਕਿ ਬੂਟੇ ਪੱਟੇ ਸੀਗੇ। ਤੇ ਅੱਜ ਫੇਰ ਆਪਾਂ ਜਿਹੜਾ ਝੋਨਾ ਲਾਉਣ ਤੋਂ ਪਹਿਲਾਂ ਦੂਜੀ ਵਾਰੀ ਇੱਥੇ ਕੰਪਿਊਟਰ ਕਰਾਹਾ ਲਗਾ ਰਹੇ ਹਾਂ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਈ ਕੰਪਿਊਟਰ ਕਰਾਹਾ ਜਿਹੜਾ ਆਪਣੇ ਖੇਤ ਦੇ ਵਿੱਚ ਚੱਲ ਰਿਹਾ। ਤੇ ਉਹ ਸਾਹਮਣੇ ਜਿਹੜਾ ਇਹਨਾਂ ਦੀ ਹੈਗੀ ਹੈ ਮਸ਼ੀਨ ਪਈ ਹੈ ਕੰਪਿਊਟਰ ਵਾਲੀ, ਕਰਾਹੇ ਨਾਲ ਜਿਹੜੇ ਨਾਲ ਸੈਟਿੰਗ ਕਰਕੇ ਇਹ ਵਾਹਣ ਨੂੰ ਪੱਧਰ ਕਰਦੇ ਆ। ਤੇ ਉਹ ਪਰਲੇ ਪਾਸੇ ਜਿਹੜੀਆਂ ਧੂੜਾਂ ਉੱਡ ਰਹੀਆਂ, ਉੱਥੇ ਆਪਣਾ 495 ਜਿਹੜਾ ਮਹਿੰਦਰਾ ਮੈਸੀ ਦੇ ਇੰਜਣ ਵਾਲਾ, ਉਹਨੂੰ ਆਪਣੇ ਛੋਟੇ ਬ੍ਰਦਰ ਮਨਿੰਦਰ ਸਿੰਘ ਜਾਖੜ ਜਿਹੜੇ ਹੈਗੇ ਆ, ਵਾਹੀ ਜਾਂਦੇ ਆ। ਤੇ ਇੰਨੀ ਕੁ ਵੀਡੀਓ ਸੀ ਬਾਈ ਜੀ, ਧੰਨਵਾਦ ਸਾਰਿਆਂ ਦਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਦੀਆਂ ਪਰਮਾਤਮਾ ਲੰਮੀਆਂ ਉਮਰਾਂ ਕਰੇ ਤੇ ਇਸੇ ਤਰ੍ਹਾਂ ਹੈਗਾ ਜਿਹੜਾ ਪੰਜਾਬ ਦੀ ਖੇਤੀ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।